ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਬੰਬੀਹਾ ਭਾਈ ਦੇ ਵਿੱਚ। ਬੰਬੀਹੇ ਭਾਈ ਤੋਂ ਜਿਹੜੀ ਸੜਕ ਸੇਖੇ ਨੂੰ ਜਾਂਦੀ ਆ, ਉਹ ਸੜਕ ਦੇ ਉੱਤੇ ਬਾਈ ਹੁਣਿਆਂ ਦਾ ਘਰ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਘਰੇਲੂ ਪਰਿਵਾਰ ਦੇ ਘਰੋਂ ਇੱਕ ਨੀਲੀ ਰਾਵੀ ਨਸਲ ਦੀ ਮੱਝ ਵਿਕਾਊ ਆ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦੇ ਦੁੱਧ ਦਾ ਰਿਕਾਰਡ ਆ, ਕੀ ਡਿਟੇਲ ਆ, ਸਾਰੀ ਗੱਲਬਾਤ ਕਰ ਦੂੰਗਾ। ਕੁਆਲਿਟੀ ਆ, ਕੱਦ ਆ ਜਿਹੜਾ ਮੈਂਹ ਦਾ ਉਹ ਪੂਰਾ ਵਾ ਮਿੱਤਰੋ, ਢਾਂਚੇ ਵੱਲੋਂ ਜ਼ਬਰਦਸਤ ਆ। ਕਿੰਨੇ ਦਿਨ ਲੈਂਦੀ ਆ, ਆਓ ਮਿਲਦੇ ਆ ਵੀਰ ਨੂੰ, ਸਾਰੀ ਡਿਟੇਲ ਲੈ ਕੇ ਦਿੰਨਾ ਤੁਹਾਨੂੰ, ਫਿਰ ਅਗਲੀ ਕਾਰਵਾਈ ਕਰਦੇ ਆ ਆਪਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਬਾਈ ਜੀ।
ਸਿਹਤਾਂ, ਘਰ ਪਰਿਵਾਰ ਵੀਰੇ?
ਬਹੁਤ ਵਧੀਆ ਬਾਈ ਜੀ।
ਠੀਕ ਆ। ਅੱਛਾ ਵੀਰੇ, ਇੱਕ ਵਾਰੀ ਨਾਮ ਦੱਸ ਦਈਏ ਆਪਣਾ ਬਾਈ।
ਨਾਮ ਮੇਰਾ ਗਗਨਦੀਪ ਸਿੰਘ ਹੈ, ਸਨ ਆਫ ਹਰਭਜਨ ਸਿੰਘ ਹੈ ਜੀ।
ਠੀਕ ਆ ਗਗਨਦੀਪ ਬਾਈ, ਫਿਰ ਘਰ ਦੀ ਆ ਮੱਝ ਇਹ ਵਿਕਾਊ?
ਹਾਂਜੀ, ਘਰ ਤੋਂ ਹੀ ਆਪਣੀ ਮੁੱਢ ਦੀ ਰੱਖੀ ਹੋਈ ਬਾਈ।
ਠੀਕ ਹੈ, ਠੀਕ ਹੈ। ਕਿੰਨਵਾਂ ਸੂਆ ਸੂੰਦੀ ਹੈ ਵੀਰੇ ਐਤਕੀ?
ਇਹ ਬਾਈ ਚੌਥਾ ਸੂਆ ਆਈ ਬਾਈ ਐਤਕੀ।
ਚੌਥਾ ਸੂਆ ਸੂਣਾ ਇਹਨੇ ਹੈ।
ਹਾਂ, ਸੂਣਾ ਬਾਈ।
ਅੱਛਾ, ਕਿੰਨੀ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਵੀਰੇ ਇਹਦੇ?
ਇਹਦੇ ਬਾਈ 5 ਤਰੀਕ ਨੂੰ ਦਿਨ ਪੂਰੇ ਆ। ਹਾਂ ਬਾਈ।
5 ਤਰੀਕ ਨੂੰ। ਠੀਕ ਆ ਵੀਰੇ, ਤੇ
ਇਹ ਯਾਨੀ ਕਿ 10 ਕੁ ਦਿਨ ਉੱਤੇ ਲੈ ਜੂਗੀ ਯਾਨੀ ਕਿ ਉਸ ਹਿਸਾਬ ਨਾਲ ਵੇਖੀਏ।
ਠੀਕ ਆ ਵੀਰੇ, ਮੰਨ ਲਾ ਵੀ ਲੈ ਜੋ ਦਿਨ ਉੱਪਰ ਕੱਢ ਜਾਂਦੀ ਹੈ।
ਹਾਂ
ਅੱਛਾ ਗਗਨਦੀਪ ਬਾਈ, ਘਰੇ ਇਹ ਘਰ ਦੀ ਹੋਈ ਆਪਣੀ ਹੈ, ਚੌਥਾ ਸੂਆ ਸੂਣਾ ਇਹਨੇ ਐਤਕੀ।
ਹਾਂ ਬਾਈ। ਇਹ ਚੌਥਾ ਸੂਆ ਬਾਈ ਜੀ।
ਠੀਕ ਆ ਵੀਰੇ, ਦਿਨ ਜਿਹੜੇ ਮੰਨ ਲਾ ਵੀ ਇਹਦੇ ਕਾਗਜ਼ੀ ਦਾ ਪੂਰੇ ਉੱਪਰ ਹੀ ਲਿਜਾਊਗੀ ਹਨਾ।
ਹਾਂ ਹਾਂ, ਲੈ ਜਾਊਗੀ ਬਾਈ ਪੱਕਾ।
ਠੀਕ ਆ ਬਾਈ, ਠੀਕ ਆ। ਥੱਲੋਂ ਚੰਗੀ ਤਿਆਰ ਹੋ ਜਾਂਦੀ ਹੈ ਵੀਰੇ।
ਹਾਂ ਵਧੀਆ ਬਾਈ, ਹਜੇ ਖੁੱਲੂਗੀ ਹੋਰ, ਆਪਾਂ ਐਵੇਂ ਕਹਿ ਦਈਏ ਖੁੱਲੇ ਪੰਜ ਜਾਊਗੀ, ਹੁਣ ਦੁੱਧ ਭਰਨ ਲੱਗੀ ਆ ਇਹ।
ਹੂੰ ਠੀਕ ਆ ਵੀਰੇ, ਚਵਾਈ ਚਵਾਈ ਕਿਵੇਂ ਲੱਗੇ?
ਇਹ ਚਵਾਈ ਬਾਈ ਮੈਂ ਆਪ ਖੁਦ ਚੋਈ ਆ, ਜਮਾਂ ਸੀਲ ਆ ਬਾਈ, ਪੋਲੀ ਆ ਜਮਾਂ ਹੀ।
ਪੋਲੀ ਆ ਹੈ। ਠੀਕ ਹੈ, ਦੁੱਧ ਕਿੰਨਾ ਕੁ ਦੇ ਦਿੰਦੀ ਹੈ ਵੀਰੇ?
ਦੁੱਧ ਬਾਈ ਆਪਾਂ 6-6 ਲੀਟਰ ਦੋਨੇ ਟਾਈਮ ਚੋਇਆ, 12 ਲੀਟਰ ਆ।
12 ਲੀਟਰ ਹੈ।
ਹਾਂ ਬਾਈ, ਜੇ ਹੁਣ ਸੇਵਾ ਕਰੂਗਾ ਬਾਈ ਵਾ ਸਕਦਾ ਬਾਈ ਆਪਣੇ ਵੱਲੇ।
ਠੀਕ ਆ ਬਾਈ, ਠੀਕ ਹੈ। ਅੱਛਾ, ਜੇ ਕੋਈ ਘਰੇ ਰੱਖਣ ਵਾਲਾ ਭਰਾ ਲੈ ਜਾਵੇ ਤੇ ਓਕੇ ਆ ਜਮਾਂ ਵੀ ਤਸੱਲੀ ਵਾਲੀ ਆ ਹੈ।
ਹਾਂ ਜਮਾਂ ਬਾਈ, ਆਪ ਹੀ ਚੋਈ ਆ, ਜਮਾਂ ਤਸੱਲੀ ਘਰ ਵਾਲੀ ਆ ਬਾਈ।
ਠੀਕ ਆ ਬਾਈ, ਠੀਕ ਆ। ਅੱਛਾ ਵੀਰੇ, ਰੇਟ ਕੀ ਤੈਅ ਕਰਾਂਗੇ ਆਪਾਂ ਇਹਦਾ?
ਰੇਟ ਬਾਈ ਆਪਾਂ ਫੋਨ ਤੇ ਹੀ ਰੱਖਾਂਗੇ, ਨਹੀਂ ਜ਼ਿਆਦਾ ਤਾਂ ਨਹੀਂ, ਆਪਣਾ ਸੇਮ ਹਿਸਾਬ ਦਾ ਹੀ ਰਹੂਗਾ ਬਾਈ।
ਕੋਈ ਜ਼ਿਆਦਾ ਤਾਂ ਨਹੀਂ, ਇਦਾਂ ਨਹੀਂ ਹੁੰਦਾ ਆਈਡੀਆ ਜੇ ਮੰਨ ਲਾ ਵੀ ਆ ਲੱਖ ਦੇ ਆਸੇ ਪਾਸੇ ਹੋਊਗਾ।
ਹਾਂ ਹਾਂ ਬਾਈ, ਇੰਨੇ ਕੁ ਦੇ ਤਾਂ ਬਸ।
ਠੀਕ ਆ ਬਾਈ, ਠੀਕ ਆ। ਠੀਕ, ਕੱਢੀ ਬਾਹਰੋਂ ਤੋਰੀ ਵੀਰੇ ਮਾੜਾ ਇਹਨੂੰ ਖੋਲੀ ਭਰਾ। ਲੈ ਮਿੱਤਰੋ, ਚੌਥਾ ਸੂਆ ਮੈਂਹ ਸੂੰਦੀ ਆ ਕਰਮਾਂ ਵਾਲੀ। ਸੂਣ ਦੇ ਵਿੱਚ ਤੁਸੀਂ ਹਜੇ 10 ਦਿਨਾਂ ਦੀ ਨੂੰ ਕੱਚੀ ਮੰਨ ਕੇ ਮੈਂਹ ਇਹਨੂੰ ਖਰੀਦਿਆ ਜੇ, ਕਿਉਂਕਿ ਮੈਂਹ ਹਜੇ ਲਾਹੇ ਪਈ ਆ। ਲੇਵੇ ਲੂਵੇ ਦਾ ਲਿਬਾਸ ਬੜਾ ਯਾਰ, ਬਹੁਤ ਟਿਕਾਣੇ ਦਾ ਲੇਵਾ ਤਿਆਰ ਕਰਦੀ ਆ ਬਾਈ ਹੁਣੀਆਂ ਦੇ, ਤੇ ਕਰਦੀ ਵੀ ਹੋਊਗੀ ਕਿਉਂਕਿ ਮੈਂਹ ਅਗਵਾਈ ਭਰਦੀ ਐ ਇਸ ਚੀਜ਼ ਦੀ, ਮੈਂਹ ਦੀ ਬਰੀਕੀ ਅਗਵਾਈ ਭਰਦੀ ਐ ਇਸ ਚੀਜ਼ ਦੀ। ਅਡਰ ਦੀ ਕੁਆਲਿਟੀ, ਚਾਰੇ ਪੈਰਾਂ ਤੇ ਨਿਸ਼ਾਨ, ਮੱਥੇ ਪਟਾ, ਅੱਖ, ਸਾਰਾ ਕੁਝ ਓਕੇ ਆ। ਮੈਂਹ ਕੱਚੀ ਕੱਚੀ ਆ ਇਕੱਲੀ। ਚੌਥਾ ਸੂਆ ਮੈਂਹ ਨੇ ਸੂਣਾ ਵਾ ਮਿੱਤਰੋ। ਦੁੱਧ ਜੇ ਕੋਈ ਸੇਵਾ ਵਾਲਾ ਭਰਾ ਹੋਇਆ, ਟਿਕਾਣੇ ਦੀ ਸੇਵਾ ਕਰਨ ਵਾਲਾ ਹੋਇਆ ਤਾਂ 7 ਕਿਲੋ ਵਾਂਗੂ ਡੰਗ ਦਾ ਚੋ ਸਕਦਾ, ਕਿਉਂਕਿ ਮੈਂਹ ਦੀ ਕੁਆਲਿਟੀ ਆ ਜਿਹੜੀ ਉਹ ਦੁੱਧ ਵਾਲੇ ਪੱਖ ਤੋਂ ਪੂਰੀ ਮਜ਼ਬੂਤ ਆ। ਕਾਗਜ਼ੀ ਚਮੜੀ ਆ ਜਮਾਂ, ਔਰ ਬਾਕੀ ਸਿੰਗ ਆ ਜਿਹੜਾ ਉਹ ਨੀਲੀ ਰਾਵੀ ਵਾਲਾ ਪਿਛਾਂ ਨੂੰ ਹੁੰਦਾ ਜਿਵੇਂ ਮਿੱਤਰੋ, ਕਰੈਕਟਰ ਆ ਨੀਲੀ ਰਾਵੀ ਵਾਲੇ ਸਾਰੇ ਪੂਰੇ ਕਰਦੀ ਆ। ਤੇ ਰੇਟ ਆ ਜਿਹੜਾ ਬਾਈ ਹੁਣੀ ਤੁਹਾਡੇ ਨਾਲ ਫੋਨ ਦੇ ਉੱਤੇ ਤੈਅ ਕਰਨਗੇ, ਤੇ ਮਾਣ ਤਾਣ ਵਾਲਾ ਰੇਟ ਹੋਊਗਾ, 8 ਲੱਖ ਦੇ ਆਸੇ-ਪਾਸੇ ਹੋਊਗਾ। ਗੱਲ ਕਰ ਲਈਏ ਵੀਰ ਦੇ ਨਾਲ ਆਪਾਂ।
ਗੱਲਬਾਤ ਲਈ ਆਪਾਂ ਨੰਬਰ ਵੀਰੇ। ਅੱਛਾ, ਇਹਨੂੰ ਸੀਮਨ ਕਿਹੜਾ ਸੱਚ ਲਵਾਇਆ ਐਤਕੀ?
ਐਤਕੀ ਬਾਈ ਜੱਟ ਹਿਸਾਰ ਦਾ ਬਾਈ ਇਹਦੇ।
ਜੱਟ ਹਿਸਾਰ ਦਾ ਲੱਗਾ ਹੋਇਆ।
ਹਾਂ ਬਾਈ।
ਲੈ ਵੀ ਮਿੱਤਰੋ, ਹਿਸਾਰ ਦੇ ਵਿੱਚ ਜਿਹੜਾ ਜੱਟ ਬੋਲਾ ਨੀਲੀ ਰਾਵੀ ਦਾ, ਉਸ ਦਾ ਜਿਹੜਾ ਇਹਨੂੰ ਸੀਮਨ ਲੱਗਾ ਹੋਇਆ। ਤੇ ਜੱਟ ਦੇ ਬੱਚੇ ਤੁਸੀਂ ਆਪ ਹੀ ਸਾਰੇ ਜਾਣਦੇ ਆ ਭਰਾ, ਟੌਪ ਕਲਾਸ ਆਉਂਦੇ ਆ ਨੀਲੀ ਰਾਵੀ ਦੇ। ਅੱਛਾ ਵੀਰੇ, ਨੰਬਰ ਸਾਂਝਾ ਕਰੀਏ ਇੱਕ ਵਾਰੀ ਭਰਾ
ਨੰਬਰ ਹੈਗਾ ਬਾਈ ਜੀ 62836 ਜੀ 65350 ਜੀ।
ਜੀ। ਇੱਕ ਵਾਰੀ ਹੋਰ ਬੋਲ ਦਈਏ ਵੀਰੇ ਜੀ।
62836 ਜੀ 65350 ਜੀ।
ਠੀਕ ਆ, ਇਸ ਨੰਬਰ ਤੇ ਕਰਨੀ ਆ ਮਿੱਤਰੋ ਤੁਸੀਂ ਵੀਰੇ ਨਾਲ ਗੱਲਬਾਤ। ਗਗਨ ਵੀਰੇ ਦੇ ਕੋਲੇ ਮੈਂਹ ਖੜੀ ਹੋਈ ਆ, ਬੰਬੀਹੇ ਭਾਈ ਪਿੰਡ ਦੇ ਵਿੱਚ ਖੜੀ ਹੋਈ ਆ, ਸੇਖੇ ਵਾਲੀ ਸੜਕ ਦੇ ਉੱਤੇ ਬਾਈ ਦਾ ਘਰ ਆ। ਵਧੇਰੇ ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ ਲਾਇਆ ਹੋਇਆ ਵਾ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਲਾਲ ਰੰਗ ਦਾ ਬਟਨ ਦਬਾ ਲਿਓ। ਜੇ ਹੋਰ ਵੀਡੀਓ ਬਣਾਉਣੀ ਆ ਤਾਂ ਤੁਸੀਂ ਵੀ ਸਾਡਾ ਨੰਬਰ ਡਾਇਲ ਕਰਕੇ ਕਮਾ ਲਿਓ। ਧੰਨਵਾਦ, ਸ਼ੁਕਰੀਆ।